ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਮੇਰਾ ਨਾਮ ਬੱਬੂ ਪਨੇਸਰ ਹੈ ਅਤੇ ਮੇਰੇ ਚੈਨਲ ਦਾ ਨਾਮ ਪਨੇਸਰ ਹੈ। ਤਾਂ ਪਿੱਛੇ ਆਹੀ 5-4 ਦਿਨ ਪਹਿਲਾਂ ਮੇਰੀ ਇੱਕ ਵੀਡੀਓ ਇੰਸਟਾਗ੍ਰਾਮ 'ਤੇ ਕਾਫੀ ਹੀ ਮਤਲਬ ਵਾਇਰਲ ਹੋਈ ਸੀ। ਉਹ ਸਾਡੀ ਵੈਡਿੰਗ ਐਨੀਵਰਸਰੀ ਸੀਗੀ ਉਸ ਦਿਨ 20 ਜਨਵਰੀ ਨੂੰ, ਅਤੇ ਤਕਰੀਬਨ 40 ਕੁ ਲੱਖ ਉਹਦੇ ਮਤਲਬ ਪਲੇ ਕੀਤੀ ਗਈ ਉਹ ਵੀਡੀਓ ਇੰਸਟਾਗ੍ਰਾਮ 'ਤੇ। ਕਾਫੀ ਦੂਰੋਂ ਮੈਨੂੰ ਮੈਸੇਜ ਆਏ, ਕਾਫੀ ਜਗ੍ਹਾ ਤੋਂ ਮੈਨੂੰ ਮੈਸੇਜ ਆਏ ਸੀਗੇ ਅਤੇ ਕਾਫੀ ਸਾਰਿਆਂ ਨੇ ਸ਼ੁਭ ਕਾਮਨਾਵਾਂ ਦਿੱਤੀਆਂ ਅਤੇ ਉਹ ਵੀਡੀਓ ਬਾਰੇ ਗੱਲ ਕਰਨੀ ਆ ਮੈਂ। ਅਤੇ ਉਸ ਤੋਂ ਬਾਅਦ ਫੇਸਬੁੱਕ 'ਤੇ ਵੀ ਕਾਫੀ ਵੈਸੇ ਵਿਊ ਹੋਏ ਸੀਗੇ। ਹਾਂ, YouTube 'ਤੇ ਨਹੀਂ ਇੰਨਾ ਕੋਈ ਹੋਇਆ ਅਤੇ ਕਾਫੀ ਪੇਜਾਂ ਨੇ ਮੇਰੀ ਉਹ ਵੀਡੀਓ ਪਲੇ ਕੀਤੀ ਸੀ ਆਪਣੇ ਨਾਂ 'ਤੇ। ਮੇਰੀ ਮਤਲਬ ਵੀਡੀਓ ਡਾਊਨਲੋਡ ਕਰਕੇ ਪਲੇ ਹਰੇਕ ਜਗ੍ਹਾ ਕੀਤੀ ਸੀ। ਕਾਫੀ ਦੂਰ ਦੂਰ ਤੱਕ ਜਿੱਦਾਂ ਵਾਇਰਲ ਹੋ ਜਾਂਦੀ ਹੈ ਜਦੋਂ, ਤੁਹਾਨੂੰ ਪਤਾ ਹੀ ਹੈ। ਹਾਲਾਂਕਿ YouTube 'ਤੇ ਐਡੀ ਕੋਈ ਖਾਸ ਹੋਈ ਨਹੀਂ ਸੀਗੀ। ਅਤੇ ਕੁਛ ਨਾ ਇੱਕ ਪੇਜ ਦਾ ਮੈਨੂੰ ਹੁਣ ਹਾਸੋ ਹੀਣੀ ਤੁਹਾਨੂੰ ਗੱਲ ਦੱਸਦਾ, ਇੱਕ ਪੇਜ ਨੇ ਤਾਂ ਇੱਦਾਂ ਲਿਖ ਦਿੱਤਾ, ਇਹ ਮੈਂ ਤੁਹਾਨੂੰ ਨਾਲ ਸਕਰੀਨਸ਼ਾਟ ਵੀ ਦਿਖਾਉਣਾ, ਵੀ 23 ਸਾਲ ਬਾਅਦ ਮਿਲਿਆ ਜੋੜਾ, ਹਮ ਸਫਰ ਮਿਲੇ, ਇਸ ਤਰ੍ਹਾਂ ਉਸ ਤਰ੍ਹਾਂ, ਪਤਾ ਨਹੀਂ ਕਿਆ ਬਣਾ ਕੇ, ਜਿੱਦਾਂ ਨਾ ਇੱਕ ਉਹ ਉੱਦਾਂ ਹੀ ਸਨਸਨੀਖੇਜ਼ ਜਿਹੀ ਪਹਿਲਾਂ ਬਣਾ ਦੇਣਾ ਥੰਬਨੇਲ, ਜਾਂ ਬਾਅਦ 'ਚ ਵਿੱਚ ਦੇਖਣਾ ਵਿੱਚ ਕੁਛ ਨਹੀਂ ਹੁੰਦਾ, ਇੱਦਾਂ ਦਾ ਕੁਛ ਬਣਾ ਬਣਾ ਕੇ ਕਈਆਂ ਨੇ ਕੀਤਾ ਆ। ਚਲੋ ਜਿਹਨੇ ਜਿੱਦਾਂ ਕੀਤਾ ਠੀਕ ਹੈ, ਪਰ ਉਹ ਵੀਡੀਓ ਅਸਲ ਦੇ ਵਿੱਚ ਸੀਗਾ ਇੱਕ ਜਿੱਦਾਂ ਅਸੀਂ ਜਾ ਰਹੇ ਸੀ ਸ਼ਿਮਲੇ ਵੱਲ ਨੂੰ ਵਿਆਹ ਤੋਂ ਬਾਅਦ, ਵਿਆਹ ਤੋਂ ਇੱਕ ਵੀਕ ਬਾਅਦ, ਅਤੇ 2001 ਦੀ ਵੀਡੀਓ ਸੀ। ਮੈਂ ਤੁਹਾਨੂੰ ਵੀਡੀਓ ਦਾ ਕਲਿੱਪ ਵੀ ਦਿਖਾਉਣਾ ਹੈ। ਅਤੇ ਇਹੋ ਸੀਗਾ ਵੀ ਅਸੀਂ ਉੱਦਾਂ ਹੀ ਨਾ ਇੱਦਾਂ ਹੀ ਮੈਂ ਕੈਮਰਾ ਆਪਣੇ ਵੱਲ ਨੂੰ ਘੁਮਾ ਲਿਆ, ਅਤੇ ਕਿਉਂਕਿ ਵੀਡੀਓ ਬਣਾਉਣੇ ਵਾਲਾ ਸਾਡੇ ਨਾਲ ਹੈ ਨਹੀਂ ਸੀਗਾ। ਮੈਂ ਉਹ ਬਲੋਗ ਵੀ ਨਾ ਪੋਸਟ ਕਰੂੰਗਾ, 2001 'ਚ ਮੈਂ ਬਲੋਗ ਉਹ ਬਣਾਇਆ ਸੀਗਾ, ਪਰ ਮੈਂ ਕਦੇ ਪੋਸਟ ਨਹੀਂ ਕੀਤੀਆਂ ਉਹ ਵੀਡੀਓ। ਪੁਰਾਣੀਆਂ ਵੀਡੀਓ VHS ਵਾਲੀਆਂ ਹੈ, ਛੋਟੇ ਕੈਮਰੇ ਹੁੰਦੇ ਸੀ, ਹੈਂਡੀ ਕੈਮ ਜਾਂ ਉਹਨੂੰ ਕੈਮ ਕੋਡਰ ਕਹਿ ਦਿੰਦੇ ਆ, ਅਤੇ ਉਹਨਾਂ ਦੇ ਵਿੱਚ ਬਣਾ ਹੁੰਦੀਆਂ ਸੀ ਉਸ ਟਾਈਮ ਵੀਡੀਓ। ਹੁਣ ਕਈ ਬੰਦਿਆਂ ਨੇ ਕਮੈਂਟਾਂ ਦੇ ਵਿੱਚ ਵੀ ਲਿਖਿਆ ਸੀਗਾ ਵੀ ਪੋਸੀਬਲ ਇਹ ਹੈ ਨਹੀਂ, ਸੈਲਫੀ ਵੀਡੀਓ ਪੋਸੀਬਲ ਹੈ ਨਹੀਂ। ਤੁਹਾਨੂੰ ਲੱਗਿਆ ਹੋਣਾ ਸੈਲਫੀ ਵੀਡੀਓ ਦੇਖ ਲਿਓ ਤੁਸੀਂ, ਮੈਂ ਦੋਏ ਵੀਡੀਓ ਤੁਹਾਨੂੰ ਦਿਖਾਲਦਾ ਆ, ਨਾਲ ਨਾਲ ਚੱਲ ਰਹੀਆਂ ਹੈ, ਜਿਹੜੀ ਹੁਣ ਦੀ ਵੀ ਅਤੇ ਪੁਰਾਣੀ ਵੀ। ਅਤੇ ਪੋਸੀਬਲ ਕਿੱਦਾਂ ਨਹੀਂ ਹੈਗਾ? ਦੁਨੀਆ 'ਚ ਕਿਹੜੀ ਚੀਜ਼ ਪੋਸੀਬਲ ਨਹੀਂ ਹੈਗੀ? ਅਸਲ ਦੇ ਵਿੱਚ ਹੁਣ ਨਾ ਲੋਕ ਸੋਚਦੇ ਆ ਵੀ ਫੋਨ ਹੀ ਹੈ ਸਭ ਕੁਛ, ਮਤਲਬ ਫੋਨ 'ਤੇ ਹੀ ਹੈ ਜੋ ਕੁਛ ਤੁਸੀਂ ਕਰ ਸਕਦੇ, ਮਤਲਬ ਫੋਨ ਤੋਂ ਬਗੈਰ ਕੁਛ ਹੈ ਹੀ ਨਹੀਂ ਸੀਗਾ ਦੁਨੀਆ ਦੇ ਵਿੱਚ। ਯਾਰ ਫੋਨ ਤੋਂ ਬਗੈਰ ਵੀ ਦੁਨੀਆ ਸੀਗੀ, VHS ਕੈਮਰੇ ਹੁੰਦੇ ਸੀਗੇ।
ਅਸਲ ਦੇ ਵਿੱਚ ਮੈਂ ਫਸਟ ਟਾਈਮ 1995 'ਚ ਦੇਖਿਆ ਸੀ ਕੈਮਰਾ, ਕੋਈ NRIs ਆਇਆ ਸੀਗਾ ਮੈਨੂੰ ਪਲੇ। ਮੈਂ ਛੋਟਾ ਜਿਹਾ ਸੀਗਾ ਉਸ ਟਾਈਮ, 17, 16, 17 ਸਾਲ ਦਾ, ਅਤੇ ਉਹਨੇ ਕਿਹਾ ਵੀ ਤੂੰ ਨਾ ਮਤਲਬ ਸਾਡੀ ਵੀਡੀਓ ਬਣਾਈ। ਉਸ ਕੈਮਰੇ ਦੇ ਨਾਲ ਨਾ ਮੈਂ ਵੀਡੀਓ ਬਣਾਈ, ਮੈਨੂੰ ਬਹੁਤ ਵਧੀਆ ਲੱਗਾ। ਮੇਰੇ ਨਾ ਮਨ 'ਚ ਇੱਕ ਤਾਂਘ ਜਿਹੀ ਜਿੱਦਾਂ ਨਾ ਹੋ ਗਈ ਇੱਛਾ ਵੀ ਮੈਂ ਵੀ ਇਹ ਲੈਣਾ ਆ। ਮੈਂ 1998 'ਚ ਲਿਆ ਸੀ ਫਸਟ ਟਾਈਮ, ਅਤੇ 1998 'ਚ ਤੁਸੀਂ ਮੇਰੀਆਂ ਵੀਡੀਓ ਦੇਖੀਆਂ ਹੋਣੀਆਂ ਪੁਰਾਣੀਆਂ, ਮੇਰੀਆਂ ਪੁਰਾਣੀਆਂ ਵੀਡੀਓ ਮੈਂ ਸ਼ੂਟ ਕੀਤੀਆਂ ਆ 1998 ਦੀਆਂ। ਅਤੇ ਉਹ ਤੋਂ ਬਾਅਦ ਫਿਰ ਵਿਆਹ ਤੋਂ ਬਾਅਦ ਵੀ ਮੈਂ ਕਾਫੀ ਸ਼ੂਟ ਕੀਤੀਆਂ ਆ। ਕੁਛ ਇੱਦਾਂ ਹੁੰਦਾ ਨਾ, ਕੁਛ ਘਰ ਦੀਆਂ ਹੁੰਦੀਆਂ ਪਰਸਨਲ ਵੀਡੀਓ ਨਹੀਂ ਪੋਸਟ ਕਰ ਸਕਦੇ, ਪਰ ਮੈਂ ਫਿਰ ਵੀ ਮੈਂ ਇੱਕ ਪੋਸਟ ਕਰੂੰਗਾ ਆਪਣਾ ਉਹ ਇੱਕ ਵੀਡੀਓ ਜਿਹੜੀ ਵਿਆਹ ਤੋਂ ਬਾਅਦ ਵਾਲੀ, ਉਹ ਤੁਹਾਨੂੰ ਦਿਖਾਵਾਂਗੇ ਉਹ ਅਗਲੇ ਕਿਸੇ ਬਲੌਗ ਦੇ ਵਿੱਚ। ਅਤੇ ਇੱਦਾਂ ਜ਼ਿੰਦਗੀ ਇੱਥੇ ਤੱਕ ਆ ਗਏ ਆ। ਅਤੇ ਬਹੁਤ ਵਧੀਆ ਵਧੀਆ ਕਮੈਂਟ ਕੀਤੇ ਆ। ਇੰਸਟਾਗ੍ਰਾਮ 'ਤੇ ਜਾ ਕੇ ਦੇਖਿਓ, ਮੇਰੀ ਇੰਸਟਾਗ੍ਰਾਮ ਦੀ ID show ਹੋ ਰਹੀ ਹੈ ਥੱਲੇ, ਤੁਹਾਨੂੰ ਪਤਾ ਹੀ ਹੈ, ਇੱਕੋ ਹੀ ਹੈ, ਮਤਲਬ Panesar Vlogz, Z ਪੈਂਦਾ ਇਸ ਲਾਸਟ 'ਚ। ਜਿੱਥੇ ਵੀ ਭਰਦੇ ਹੋ ਤੁਹਾਨੂੰ ਇੰਸਟਾਗ੍ਰਾਮ ਚਾਹੇ ਫੇਸਬੁੱਕ, ਸਾਰੀ ਜਗ੍ਹਾ ਇੱਕੋ ਹੀ URL ਕਹਿੰਦੇ ਹੁੰਦੇ ਇਹਨੂੰ, ਐਡਰੈਸ ਹੁੰਦਾ ਆ, ਅਤੇ ਇੱਕੋ ਹੀ ਆ ਸਾਰਿਆਂ ਦਾ, ਅਤੇ ਜਿੱਥੇ ਮਰਜ਼ੀ ਦੇਖ ਲਿਓ ਅਤੇ ਇਹੋ ਮਤਲਬ ਤੁਹਾਨੂੰ ਮਿਲ ਜਾਣੀ ਹੈ ਵੀਡੀਓ। ਅਤੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ, ਮੈਂ ਪਹਿਲਾਂ ਤਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਹਾਂ ਕਿ ਤੁਸੀਂ ਜਿਹੜੇ ਕਮੈਂਟ ਕੀਤੇ ਬਹੁਤ ਸੋਹਣੇ ਲੱਗੇ ਆ। ਅਤੇ ਆਹੀ ਵੀਡੀਓ ਸੀਗੀ, ਅਤੇ ਜੇ ਹੁਣ ਤੁਸੀਂ ਕਿਤੇ ਵੀਡੀਓ ਦੇਖੀ ਹੈ ਨਾ ਤਾਂ ਮੇਰਾ ਮੈਂਸ਼ਨ ਜ਼ਰੂਰ ਕਰ ਦਿਓ, Panesar Vlogz. ਅਤੇ ਬਾਕੀ ਠੀਕ ਹੈ, ਚੱਲੀ ਜਾਂਦਾ ਵਧੀਆ ਨਜ਼ਾਰੇ ਨਾਲ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।